ਮੰਮੀ ਕਿੱਦਾਂ ਹਿਸਾਬ ਕਿਤਾਬ ਫਿਰ ਉੱਥੇ ਉਹਨਾਂ ਦਾ, ਠੀਕ ਠਾਕ ਰਹਿੰਦੇ ਆ?
ਹਿਸਾਬ ਕਿਤਾਬ ਬਹੁਤ ਵਧੀਆ।
ਹਾਂ।
ਕਿਤੇ ਤੇ ਜਾਣ ਕੇ ਆਈ ਫਿੱਟੀ ਕਿਤੇ।
ਹਾਂ।
ਕਿਤੇ ਏਸੀ ਲੱਗੇ ਦੋਵਾਂ ਅੰਦਰ ਹੀ ਲੱਗੇ ਈ ਓ।
ਅੱਛਾ।
ਕਿਤੇ ਮਾਰ ਕਿਤੇ ਗੱਡੀਆਂ ਘਰ ਖਲੋਤੀਆਂ।
ਹੂੰ।
ਕਿਤੇ ਐਂ ਕਿਤੇ ਮੈਂ ਚਲੋ ਮੈਲ ਹੋਣ ਡਈ ਆ ਕੇ।
ਤੇ ਫਿਰ ਉਹਦੀ ਮਤਲਬ ਸੱਸ ਨਾਲ ਬਣਦੀ ਰਹੀ ਤੁਹਾਡੇ ਨਾਲ? ਉਹ ਤੇ ਉਦੋਂ ਬੜੇ ਤਰ੍ਹਾਂ ਦੇ ਬੋਲਦੀ ਬੋਲਦੀ ਦੀਦੀ ਦੱਸਦੀ ਸੀ ਪ੍ਰੀਤ।
ਉਹਦਾ ਜਿੰਨਾ ਕਸੂਰ ਸਾਰਾ ਸੱਸ ਦਾ ਹੀ ਆ।
ਕਿਉਂ?
ਉਹ ਤੇ ਮੇਰੇ ਨਾਲ ਵੀ ਐਵੇਂ ਅੱਖ ਫੜਕੀਆਂ ਜਿਹੀਆਂ ਲਈ ਜਾਵੇ।
ਕਿਹੜੀ ਗੱਲੋਂ?
ਪ੍ਰੀਤ ਨੇ ਕਦੇ ਕਹਿਤਾ ਵੀ ਆਹ ਅਸੀਂ ਦੋਵੇਂ ਬੈਠੀਆਂ।
ਆਹੋ।
ਉਹ ਆਂਦੀ ਵੀ ਇਹ ਤੋਰੀਆਂ ਵਾ ਤੇ ਮਾਤਾ ਮੈਂ ਸੁੱਕੀਆਂ ਬਣਾ ਲਾਂ। ਨਹੀਂ ਆਂਦੀ ਤਰੀ ਵਾਲੀਆਂ ਬਣਾ।
ਅੱਛਾ।
ਤੇ ਮੈਂ ਤੈਨੂੰ ਪਤਾ ਮੈਂ ਘਰ ਵੀ ਨਹੀਂ ਖਾਂਦੀ।
ਆਹੋ।
ਤਰੀ ਵਾਲੀਆਂ ਮੈਂ ਸੁੱਕੀਆਂ ਹੀ ਬਣਾਉਨੇ ਆ।
ਆਹੋ।
ਤਰੀ ਵਾਲੀਆਂ ਕੌਣ ਬਣਾਉਂਦਾ ਨਾਲੇ?
ਇਸੇ ਗੱਲੋਂ ਹੀ।
ਮੈਂ ਆਖਤਾ ਸੁੱਕੀਆਂ ਖਾਣੀਆਂ, ਇਹਨੇ ਆਖਤਾ ਤੇ ਉਹ ਪ੍ਰੀਤ ਨੇ ਗੁੱਸਾ ਕਰ ਲਿਆ। ਉਹ ਕਹਿੰਦੀ ਖਸਮ ਨੂੰ ਖਾਓ ਜਾ ਕੇ, ਮੈਂ ਪਰੌਂਠੇ ਲਾ ਦਿੰਨੀ ਆ, ਤੁਸੀਂ ਤਾਂ ਲੜੀ ਜਾਣ ਡੀਆਂ ਜੇ ਇੱਕ ਦੂਜੇ।
ਹਾਂ ਫਿਰ ਗਲਤ ਗੱਲ ਆ ਕਿ ਮੰਮੀ ਜੇ ਉਹਨੇ ਤਰੀ ਵਾਲੀਆਂ ਕਹਿਤੀਆਂ ਤੇ ਖਾ ਲੈਂਦੀ ਤਰੀ ਵਾਲੀਆਂ।
ਫੇਰ ਜੇ ਮੈਂ ਆਖ ਦਿੱਤਾ ਮਾੜਾ ਮੋਟਾ ਵੀ ਚੱਲ ਗਲਾਸੀ ਕ ਫਟਾ ਕੇ ਤੇ ਇੰਨਾ ਕੁ ਪਿਆ ਅਹ ਪਨੀਰ ਬਣਾ ਕੇ ਤੇ ਮੈਨੂੰ ਉਹ ਬਣਾ ਦੇ ਭੁਰਜੀ। ਆਂਦੀ ਸਾਰਾ ਫਟਾ ਤੇ ਤੂੰ ਸਾਰਾ ਪਨੀਰ ਹੀ ਖਾਣਗੇ।
ਲੈ ਤੇ ਫਿਰ ਤੋਂ ਉਹਦਾ
ਇਹ ਵੀ ਗੱਲਾਂ ਕਰਨ ਵਾਲੀਆਂ ਹੋੜੇ ਮੇੜੇ।
ਗਲਤੀ ਉਦਾਂ ਤੁਹਾਡੀ ਵੀ ਆ, ਜੇ ਅਗਲੀ ਆਂਦੀ ਸੀ ਤਰੀ ਵਾਲੀਆਂ ਖਾਣੀਆਂ ਵਾ ਤੇ ਤੁਸੀਂ ਵੀ ਤਰੀ ਵਾਲੀਆਂ ਖਾ ਲੈਂਦੇ। ਕੁੜਮਾਂ ਦੇ ਪਿੰਡ ਰੀਸਾਂ ਬਰੀਸਾਂ ਕਰਦੇ ਨਹੀਂ ਚੰਗੇ ਲੱਗੀਦਾ।
ਮੈਂ ਨਹੀਂ ਕਰਦੀ।
ਆਹੋ ਹੂੰ।
ਇਹ ਉਹਨੇ ਇੱਕ ਕੀਤੀਆਂ।
ਤੇ ਫਿਰ
ਜੇ ਉੱਥੇ ਮੇਰੀ ਚੁੰਨੀ ਵੱਲ ਵੇਖ ਕੇ ਨਾ, ਜਿਹੜੀ ਚੁੰਨੀ ਸੂਤੀ ਦੀ, ਅਸੀਂ ਤਾਂ ਇਦਾਂ ਦੀਆਂ ਲੈਂਦੇ ਨਹੀਂ, ਉੱਥੇ ਇੰਨੇ ਦੀ, ਉੱਥੇ ਇੰਨੇ ਦੀ, ਇਦਾਂ ਦੀਆਂ ਗੱਲਾਂ ਵੀ ਕਰੀਦੀਆਂ ਵਾ ਦੱਸ।
ਆਹੋ।
ਗਈ ਤੇ ਮੈਂ ਇੱਥੋਂ ਅੱਗੇ ਔਂਤਰੇ ਔਖ ਦੀ ਮਾਰੀ।
ਕਿਉਂ ਇੱਥੇ ਕੀ ਆ, ਉਹ ਐਡਾ ਚੜਿਆ ਸੀ ਤੁਹਾਨੂੰ, ਤੁਸੀਂ ਤੇ ਐਂ ਗਏ ਜਿੱਦਾਂ ਪਤਾ ਨਹੀਂ ਪਿੱਛੇ ਕੀ ਮੈਂ ਖਾ ਜਾਣਾ ਤੁਹਾਨੂੰ।
ਹੈਂ
ਤੇ ਨਾਲੇ
ਚੱਲ ਓਦਾਂ ਨਾ ਜਾਣਾ ਨਹੀਂ, ਮੈਂ ਭੱਜ ਨਾ ਛੱਡਣ ਚੱਲ ਗਈ।
ਤੇ ਫਿਰ ਤੈਨੂੰ ਵੀ ਅਗਲਾ ਭੱਜ ਨਾ ਛੱਡ ਗਿਆ ਦੋਤਾ, ਉੱਥੇ ਰੀਸਕਾਂ ਬਰੀਸਕਾਂ ਕਰਦੀ ਹੈ ਨਾ ਉਹਦੇ ਨਾਲ, ਤੇ ਅਗਲਾ ਵੇਲਾ ਸ਼ਦਾਈ ਬਣਾ ਗਿਆ।
ਹਾਂ ਮੈਂ ਕਿਹਾ ਚੱਲ ਚੱਲ ਬਹਿ ਤੂੰ ਤੇ ਮੈਂ ਆਈ ਓ ਜਰਾ ਕੁ ਆਉਂਦੀ ਮੈਂ।
ਕਿਉਂ? ਇਹ ਕੀ ਕਰਨ ਚੱਲ ਗਈ ਹੁਣ ਅੰਦਰ? ਚਾਹ ਚੁ ਬਣਾਉਣ ਲੱਗੀ ਹੋਣੀ ਆ, ਚਲ।
ਹਾਏ ਸਾਪਾਂ ਤੇ ਚੈਨੀ ਕਿੱਥੇ ਚੱਲ ਗਈ? ਇਹ 'ਚ ਤਾਂ ਕੁਛ ਵੀ ਨੀ ਗਾ।
ਪ੍ਰੀਤ ਨੂੰ ਲਾਵਾਂ ਫੋਨ, ਸਾਫ ਤੇ ਇਹਦੇ ਹੱਥੀਂ ਆ ਤੇ ਬਾਕੀ ਚੀਜ਼ਾਂ ਕਿੱਥੇ ਮੇਰੀਆਂ ਚਲ ਗਈਆਂ।
ਹੈਲੋ।
ਹੈਲੋ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪ੍ਰੀਤ, ਕੀ ਕਰਨ ਡਈ ਆ?
ਕੁਛ ਨੀ, ਬਸ ਕੰਮ ਧੰਦਾ।
ਉਹ ਛੋਕਰਾ ਕਿੱਥੇ ਆ?
ਛੋਕਰਾ ਤੁਹਾਡੇ ਨਾਲ ਹੀ ਗਿਆ ਵਾ।
ਕਿੱਥੇ ਇੱਥੇ? ਉਹ ਤੇ ਮੈਨੂੰ ਛੱਡ ਕੇ ਆ ਵੀ ਗਿਆ ਵਾ, ਮੈਨੂੰ ਤੇ ਇੱਥੇ ਰਹਿਣ ਦਿੱਤਾ ਵਾ, ਉਹ ਤੇ ਮੈਨੂੰ ਲੈ ਕੇ ਨਹੀਂ ਗਿਆ।
ਆਹ ਛੱਡ ਕੇ ਕਿੱਧਰ ਆ ਗਿਆ ਵਾ?
ਕਿਤੇ ਉਹਨੂੰ ਦਵਿੰਦਰ ਨੂੰ ਆਂਦਾ ਮੈਂ ਹਵਾ ਭਰਾਉਣ ਚੱਲਿਆ।
ਤੇ ਹਵਾ ਭਰਾਉਣ ਗਿਆ ਹੋਣਾ, ਫਿਰ ਆਉਣਾ ਉਹਨੇ ਕਿੱਧਰ ਵਾ? ਹਵਾ ਭਰਾਉਣ ਗਿਆ ਹੋਣਾ ਵਾ, ਮੋਟਰਸਾਈਕਲ 'ਚ ਨਾ ਹਵਾ ਘੱਟ ਹੀ।
ਇਹ ਮੇਰੇ ਨਾਲ ਹੇਰੀਆਂ ਫੇਰੀਆਂ ਕੱਢ ਕੇ ਖੇਡ ਕੇ ਤੇ ਇੱਥੇ ਆ ਗਿਆ ਵਾ। ਤੂੰ ਝੂਠ ਮਾਰਦੀ ਮੈਨੂੰ।
ਲੈ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਦੇ? ਮੈਂ ਕੋਈ ਝੂਠ ਬੋਲਣਾ?
ਨਾਲੇ ਮੈਨੂੰ ਦੱਸ, ਗੱਲ ਸੁਣ ਮੇਰੀ।
ਹਾਂ ਹਾਂ, ਸੁਣ ਡਈ ਆ।
ਸਾਪ ਤੂੰ ਪਾਈ ਆ ਤੇ ਬਾਕੀ ਸੋਨਾ ਕਿੱਥੇ ਚਲ ਗਿਆ? ਵਿੱਚ ਹੈ ਹੀ ਨੀ ਗਾ, ਮੈਂ ਟਰੰਕ ਖੋਲਿਆ ਸੀ।
ਲੈ ਮੰਮੀ, ਦਿਮਾਗ ਖਰਾਬ ਹੋ ਗਿਆ? ਛਾਪ ਤੇ ਤੇਰੇ ਮੈਂ ਹੱਥੋਂ ਲਾਈ ਸੀ ਤਾਂ ਪਾਈ ਆ, ਓਦਾਂ ਹੀ ਮੇਰੀ ਉਂਗਲ 'ਚ ਹੀ ਰਹਿ ਗਈ ਆ ਤੇ ਬਾਕੀ ਸੋਨਾ ਟਰੰਕ 'ਚ ਹੀ ਆ।
ਹਾਏ, ਮੈਂ ਤੇ ਸਾਰਾ ਹੀ ਫੋਲ ਲਿਆ ਤੇ ਵਿੱਚ ਹੈ ਨੀ ਜਿੱਥੇ ਮੈਂ ਰੱਖਿਆ ਸੀ।
ਉਹ ਮਾਤਾ, ਦਿਮਾਗ ਤੋਂ ਕੰਮ ਲੈ, ਜਿੱਥੇ ਰੱਖਿਆ ਉੱਥੇ ਵੇਖ, ਚਾਬੀ ਤੇਰੇ ਕੋਲ ਆ ਤੇ ਸੋਨਾ ਕਿੱਥੇ ਚਲ ਜਾਣਾ ਵਾ? ਮੈਂ ਤੇ ਤੇਰਾ ਟਰੰਕ ਕਦੀ ਖੋਲਿਆ ਵੀ ਨਹੀਂ ਆ।
ਹੋ ਹਾਂ, ਨੀ ਉਹਦੇ ਵਿੱਚ ਵੀ ਚਾਬੀ ਰਹਿ ਗਈ ਸੀ ਇੱਕ।
ਕਿਹਦੇ ਵਿੱਚ?
ਟਰੰਕ 'ਚ ਹੀ।
ਲੱਲਾ ਫੇਰ ਤਈਓ ਹੱਥ ਫਿਰ। ਹੁਣ ਅਗਲੀ ਨੇ ਮੰਨਣਾ ਵੀ ਨਹੀਂ ਆ।
ਤੇ ਮੈਨੂੰ
ਤੇਰਾ ਵੀ ਦਿਮਾਗ ਹੈ ਨਹੀਂ ਮਾਸਾ ਵੀ, ਪਤਾ ਨਹੀਂ ਕੀ ਕਰਦੀ ਰਹਿੰਦੀ ਤੂੰ।
ਹੁਣ ਉਹਨੇ ਵੀ ਨੀ ਮੰਨਣਾ ਤੇ ਕੀ ਕਰੂੰਗੀ ਹੁਣ ਮੈਂ?
ਟਰੰਕ 'ਚ ਚਾਬੀ ਜਿੰਦੇ 'ਚ ਕਿਉਂ ਫਸਾ ਗਈ ਆ? ਨਹੀਂ, ਜਿੰਦੇ 'ਚ ਚਾਬੀ ਕਿਉਂ ਫਸਾ ਗਈ ਆ?
ਨੀ ਮੈਨੂੰ ਚੇਤਾ ਹੀ ਭੁੱਲ ਗਿਆ ਅੰਤਰਾ, ਹੋਰ ਪਤਾ ਨੀ ਕੀ ਉਹ ਥੱਲੇ ਡਿੱਗ ਗਿਆ ਤੇ ਉਹਨੂੰ ਚੁੱਕਣ ਡੈ ਪਈ ਤੇ ਉਹ ਮੁੜ ਕੇ ਮੈਂ ਉੱਥੋਂ ਹੀ ਠਾਹ ਨੂੰ ਉੱਤਰ ਕੇ ਮੰਜੀ ਤੋਂ ਤੇ ਐਂ ਨੂੰ ਆ ਗਈ ਬਾਹਰ ਨੂੰ, ਤੇ ਉਹ ਵਿੱਚੇ ਹੀ ਰਹਿ ਗਈ। ਨੀ ਮੈਨੂੰ ਤੇ ਹੁਣ ਹੁਣ ਕਿਹਨੂੰ ਪੁੱਛੂੰਗੀ ਮੈਂ, ਉਹਨੇ ਤਾਂ ਮੰਨਣਾ ਹੀ ਨਹੀਂ।
ਜਾ ਮਾਤਾ, ਤੇਰਾ ਵੀ ਕੱਖ ਹਾਲ ਨਹੀਂ ਆ। ਏਦਾਂ ਕਦੀ ਤੇਰੇ ਕੋਲ ਚਾਬੀ ਲਓ ਨਾ ਵੀ ਲੈ ਚਾਬੀ ਦੇ, ਤੈਨੂੰ ਪੈਸੇ ਕੱਢ ਕੇ ਲਿਆ ਦੇ, ਤੈਨੂੰ ਸਾਹ ਨਹੀਂ ਖਾਂਦੀ ਤੇ ਏਦਾਂ ਤੂੰ ਜਿੰਦੇ 'ਚ ਟੰਗ ਕੇ ਆ ਗਈ ਬਾਹਰ। ਮੈਂ ਹੁਣ ਕੀ ਦੱਸਾਂ ਤੈਨੂੰ, ਰੌਲਾ ਰੱਪਾ ਪਾ, ਏਦਾਂ ਨੀ ਮਿਲਣਾ।
ਮੈਂ ਪੁੱਛਾਂ ਉਹਨੂੰ ਇੱਕ ਵਾਰੀ?
ਆਹ ਚੁੱਪ ਕਰਕੇ ਏਦਾਂ ਜਿੱਦਾਂ ਮਿਲਣਾ ਕਹਿਣ ਦੀ ਨਾ, ਮੈਂ ਹੁਣ ਕੀ ਕਰਾਂ, ਇਹਦਾ ਤੈਨੂੰ ਅਗਲੀ ਨੇ ਪੱਲਾ ਫੜਾਉਣਾ, ਲੱਖਾਂ ਦਾ ਸੋਨਾ ਵਾ।
ਪੁੱਛਾਂ ਭਲਾ ਹੁਣ ਮੈਂ?
ਪੁੱਛਣਾ ਕੀ ਆ, ਡੱਟ ਕੇ ਪੁੱਛ ਨੇਨ ਕੇ ਸਿੱਧਾ ਕਹਿ ਵੀ ਸੋਨਾ ਤੁਸੀਂ
ਚੱਲ ਫੋਨ ਕੱਟ ਫੇਰ, ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਵਾ, ਮੈਂ ਪੁੱਛਾਂ।
ਤੈਨੂੰ ਨਾ ਕੋਈ ਚੱਜ ਦਾ ਕੰਮ ਆਇਆ ਆ।
ਚੱਲ ਕੱਟ ਫੋਨ। ਹਾਏ ਰੱਬਾ, ਕੀ ਕਰਾਂ।
ਮੈਂ ਨਾਨੀ ਨੂੰ ਕਿੱਥੇ ਲਾ ਆਇਆ ਵਾਂ?
ਨਾਨੀ ਨੂੰ ਲਾ ਆਇਆ ਪਿੰਡ, ਚਲ ਗਈ ਚਲ ਗਈ ਆ।
ਘਰ ਘਰ।
ਹਾਂ
ਚਲੋ ਸ਼ੁਕਰ ਸ਼ੁਕਰ ਲਾ ਦੇ ਅੱਗੋਂ ਕਿਤੇ ਉਹਨੇ ਜੀਣਾ ਹਰਾਮ ਕੀਤਾ ਸੀਗਾ। ਹਾਂ, ਆਪਣੇ ਘਰ ਗਈ ਤੇ।
ਲੈ ਹਾਂ, ਤੇਰਾ ਕੰਮ ਤੇ ਹੋ ਗਿਆ, ਦੇ ਮੇਰਾ ਪੰਜ ਸੌ ਰੁਪਈਆ ਹੁਣ।
ਆ ਗਿਆ ਆ ਗਿਆ ਛੱਡ ਆ।
ਤੇ ਹੋਰ ਲਾ ਆਇਆ ਵਾਂ, ਫੋਨ ਫਾਨ ਨਹੀਂ ਆਇਆ, ਲੱਭਦੀ ਹੋਣੀ ਆ।
ਮੇਰੀ ਗੱਲ ਮੇਰੀ ਗੱਲ ਸੁਣ, ਸਰੀ ਆਂਦੀ ਤੇ ਨਹੀਂ ਨਾਲ ਜਾਣਾ?
ਨਹੀਂ ਨਹੀਂ, ਆਂਦੀ ਨਾਲ ਜਾਣਾ, ਰਾਹ ਸਾਰੇ ਮੈਨੂੰ ਪੱਕਿਆ ਕਰਦੀ ਗਈ ਆ।
ਹਾਂ।
ਮੈਨੂੰ ਆਂਦੀ ਇਹ ਪਾਣੀ ਤੇ ਕਿਤੇ ਦਿਖਦਾ ਨਹੀਂ ਆ।
ਹਾਏ ਹਾਏ, ਕੀ ਆ?
ਮੈਂ ਕਿਹਾ ਆਉਣ ਡਿਆ ਵਾ, ਲਿਆਉਣ ਡਿਆ ਵਾ, ਬੜਾ ਸ਼ਦਾਈ ਬਣਾ।
ਹਾਂ,
ਮੈਂ ਕਿਹਾ ਅੰਦਰ ਵੜ ਗਈ। ਮਾਮੀ ਕਹਿੰਦੀ ਬਹਿ ਜਾ, ਮੈਨੂੰ ਡਰ ਜਾ ਲੱਗੇ। ਮੈਂ ਕਿਹਾ ਨਹੀਂ, ਮੈਂ ਹਵਾ ਭਰਾ ਕੇ ਆ ਗਿਆ।
ਕਿੱਦਾਂ ਸੱਚ, ਕਿੱਦਾਂ ਮਾਮੀ ਦੇ
ਠੀਕ ਹੀ ਉਦਾਂ।
ਵੇਖਣੀ ਵੂਖਣੀ ਤੋਂ ਪਤਾ ਲੱਗਾ ਤੈਨੂੰ? ਚੰਗਾ ਬੋਲੀ ਤੇਰੇ ਨਾਲ?
ਹਾਂ ਠੀਕ ਹੀ ਬੋਲੀ ਉਦਾਂ ਦੇ। ਉਹ ਤੈਨੂੰ ਪਤਾ ਰਾਤ ਜੀ ਨੂੰ ਹੁੰਦਾ, ਉਹਨੂੰ ਹੁੰਦਾ ਵਾ ਜਾਂ ਵੇਲੇ ਕੋਲੇ ਮਾਮਾ ਘਰੇ ਹੀ ਘਰੇ। ਮੈਂ ਤਾਂ ਨਹੀਂ ਉਤਰਿਆ ਉਦਾਂ, ਮੈਂ ਤੇ ਮਾੜਾ ਜਿਹਾ ਘੁੰਮਿਆ ਵਿਹੜੇ ਚ ਤੇ ਆ ਗਿਆ, ਆਵਾਜ਼ਾਂ ਜਿਹੀਆਂ ਮਾਰਦੀ ਸੀ।
ਹਾਏ ਮੰਮੀ ਵਿਚਾਰੀ, ਮੰਮੀ ਦਾ ਜਿੰਨਾ ਧਬਾਕਾ ਨਿਕਲਿਆ ਨਾ, ਉਹਨੇ ਤਾਂ ਉਦਾਂ ਹੀ ਨਹੀਂ ਸੌਣਾ ਰਾਤ। ਛੱਡ ਆਇਆ, ਮੇਰਾ ਧਿਆਨ ਵਿੱਚ ਹੀ ਆ। ਜੇ ਤੇ ਕਿਤੇ ਬੁੱਢੜੀ ਨਾ ਸਿੰਗ ਨਾ ਨਾ ਫਸਾਵੇ ਤੇ ਰਹੀ ਜਾਂਦੀ।
ਲੈ
ਮੈਂ ਕੀ ਕਹਿਣ ਡਈ, ਲੜਨਾ ਹੀ ਨਹੀਂ ਹਟਦੀਆਂ ਦੋਵੇਂ ਜਾਣੀਆਂ। ਜਿੱਦਾਂ ਹੋਟਲ 'ਚ ਬੈਠੀਆਂ ਹੁੰਦੀਆਂ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ।
ਚਲੋ ਛੱਡ, ਮੇਰਾ ਪੰਜ ਸੌ ਰੁਪਈਆ
ਮਿਲ ਜਾਂਦਾ ਤੇਰਾ ਪੰਜ ਸੌ ਰੁਪਈਆ ਵੀ।
ਕੀ ਮਿਲ ਜਾਂਦਾ ਵਾ?
ਆਹੋ, ਤੇ ਹੋਣਗੇ ਜਾਂ ਉਦੋਂ ਹੀ ਦਊਂਗੀ।
ਹਾਂ ਤੂੰ ਕਿਹਾ ਸੀ ਵੀ ਜਦੋਂ ਤੂੰ ਕੰਮ ਕਰਕੇ ਆ ਜਾਏਗਾ ਛੱਡ ਕੇ ਨਾ ਤੈਨੂੰ ਉਸੇ ਟਾਈਮ ਦਊਂਗੀ।
ਹੌਲੀ ਬੋਲ, ਕੰਮ ਜਿਹੜਾ ਤੂੰ ਕਰ ਆਇਆ ਬੜਾ ਚੱਜ ਦਾ ਕੰਮ ਕਰ ਆਇਆ ਵਾ।
ਮੈਨੂੰ ਨਹੀਂ ਪਤਾ ਪਤਾ ਮੈਂ ਚੜਾ ਲਿਆਉਣੀ ਆ, ਫੇਰ ਚੜਾ ਲਿਆਉਣੀ ਆ।
ਮੇਰੀ ਗੱਲ ਸੁਣ, ਕਿੱਦਾਂ ਛੱਡ ਕੇ ਆਇਆ, ਕਿੱਦਾਂ ਕੀ ਕਿਹਾ ਉਹਨੇ?
ਮੈਂ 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 ਹਵਾ ਭਰਾ ਲਿਆ, ਮੈਂ ਹਵਾ ਜੀ ਘੱਟ ਲੱਗਦੀ। ਉਹਦੇ ਅੰਦਰ ਵੜੀ ਸੀ, ਕਹਿੰਦੀ ਮੈਂ ਆ ਗਈ। ਮੈਂ ਮਾਮੀ ਨੂੰ ਕਿਹਾ, ਮੈਂ ਹਵਾ ਭਰਾ ਕੇ ਆ ਗਿਆ।
ਹਾਂ ਗੱਲਾਂ ਛੱਡ, ਮੰਮੀ ਦਾ ਫੋਨ ਆਇਆ ਸੀ।
ਕੀ ਆਂਦੀ? ਆਂਦੀ ਹੋਣੀ ਛੱਡ ਕੇ।
ਸੋਨਾ ਕਿੱਥੇ, ਸੋਨਾ ਨਹੀਂ ਲੱਭਣ ਡਿਆ ਸੋਨਾ।
ਹੈਂ
ਨਾ ਨਾ ਨਾ, ਲੈ ਤੇਰੇ ਤੋਂ ਬਗੈਰ ਮੈਂ ਇਹ ਕੰਮ ਕਰ ਲੈਣਾ।
ਉਹਦੇ ਨਾਲ ਉਹਦੇ ਤੋਂ ਟਰੰਕ ਫੋਲਿਆ ਸੀ, ਮੇਰੇ ਤੋਂ ਬਾਅਦ ਹੀ ਫੋਲਿਆ ਹੋਊਗਾ ਕਿੰਨਾ ਬਿਮਾਰ ਸੀ।
ਨਾ ਨਾ, ਸੋਨੇ ਵੱਲ ਤੇ ਮੇਰਾ ਧਿਆਨ ਹੀ ਨਹੀਂ ਗਿਆ, ਨਾ ਮੈਂ ਸੋਨੇ ਨੂੰ ਹੱਥ ਮਾਰਿਆ, ਸਹੁੰ ਲੱਗੇ ਨਾ।
ਜਿੰਦਾ ਲੱਗਾ ਸੀ
ਆਹੋ, ਚਾਬੀ ਮੰਮੀ ਕੋਲ ਹੁੰਦੀ।
ਫੇਰ ਤੇ ਇਦਾਂ ਕੱਢ ਨਹੀਂ ਸਕਦੀ।
ਕੀ ਪਤਾ, ਸਮਝ ਨਹੀਂ ਆਉਂਦੀ। ਪਰ ਨਾ ਸੋਨਾ ਹੈ ਬੜਾ ਮਹਿੰਗਾ, ਸੋਨਾ ਬੜਾ ਮਹਿੰਗਾ ਵਾ।
ਮੈਨੂੰ ਆਉਣ ਡਈ ਆ ਥੋੜੀ ਥੋੜੀ। ਹੈਂ ਕੀ ਕੀ ਸੀ?
ਤੇ ਮੈਨੂੰ ਕਹਿੰਦੀ ਕਹਿੰਦੀ ਸੀ, ਆਂਦੀ ਮੈਨੂੰ ਆਂਦਾ ਹਵਾ ਭਰਾ ਲਿਆ ਵਾ। ਮੈਂ ਕਿਹਾ ਹਵਾ ਭਰਾਉਣ ਗਿਆ ਹੋਣਾ ਵਾ, ਆ ਜਾਣਾ ਉਹਨੇ, ਇੱਥੇ ਹੋਣਾ ਵਾ।
ਕੀ ਕੀ ਹੈ ਕੀ ਕੀ
ਪਤਾ ਨਹੀਂ ਕੀ ਬਣਿਆ ਹੋਣਾ ਵਾ, ਕਿੰਨੀਆਂ ਟੂਬਾਂ ਹੀ ਤੇ ਛਾਪਾਂ ਛੂਪਾਂ ਹੀ ਸਾਰਾ ਕੁਝ ਵਿੱਚ ਹੀ।
ਤੈਨੂੰ ਪਤਾ ਹੋਣਾ ਕਿੰਨੀਆਂ ਸੀ।
ਪਤਾ ਮੈਨੂੰ ਤਾਂ ਪਤਾ ਨੂੰ ਪਤਾ ਹੀ ਆ। ਜੇ ਦੀ ਆਖਣਾ ਤੂੰ ਵੇਖਣ ਡਿਆ ਏਦਾਂ ਦੀ ਨੀ ਕੋਈ ਗੱਲ। ਮੈਂ ਮੈਂ ਆਪਣੀ ਮਾਂ ਦਾ ਹੀ ਕੱਢ ਲੈਣਾ ਸੀ, ਕੀ ਕਰਨ ਨੂੰ ਕੱਢਣਾ?
ਹਾਂ
ਮੰਮੀ ਨੇ ਤੇ ਮੈਨੂੰ ਉਦਾਂ ਵੀ ਦੇ ਹੀ ਦੇਣਾ ਸੀ।
ਅਸੀਂ ਤੇ ਉਦੋਂ ਤੁੱਕਾ ਜਿਹਾ ਲਾਇਆ ਸੀ, ਉਹਨੇ ਸੱਚੀ ਸੋਨਾ ਕੱਢ ਲਿਆ।
ਕੱਢ ਲਿਆ, ਉਹ ਬੜੀ ਤਾਂਹ ਦੀ ਚੀਜ਼ ਆ। ਛੱਡ ਦੇ ਗੱਲਾਂ, ਹੋਰ ਕਿਤੇ ਜੋਬ ਨੇ ਕੱਢ ਲੈਣਾ? ਟਰੰਕ ਖਾ ਗਿਆ ਉਹਨੇ ਕੱਢਿਆ।
ਉਹਨੂੰ ਕਹਿਣਾ ਵੇਖਣਾ ਵਾ ਚੱਜ ਨਾਲ ਵਹਿੰਦੀ।
ਵੇਖਿਆ ਚੱਜ ਨਾਲ, ਮੰਮੀ ਘੱਟ ਵਾ ਵੇਖਣ ਨੂੰ।
ਮੈਂ ਤਾਂ ਅੱਗੇ ਕਹਿਣ ਡਈ ਵੀ ਆਪਾਂ ਆ ਗਏ ਆ ਤੇ ਆਹ ਏਡਾ ਵੱਡਾ ਕੰਮ ਹੋ ਗਿਆ ਵਾ। ਅਸੀਂ ਉੱਥੇ ਹੁੰਦੇ ਤੇ ਸੋਨਾ ਪਤਾਲ 'ਚ ਵੀ ਕਢਾ ਲੈਣਾ ਸੀ ਜਿੱਥੇ ਹੁੰਦਾ। ਤੇ ਸੋਨਾ ਜਾਣ ਵੀ ਨਹੀਂ ਮੈਂ ਦੇਣਾ, ਐਡੀ ਨਹੀਂ ਗੱਲ ਵੀ ਮੈਂ ਮਾਤਾ ਨੂੰ ਸ਼ਦੈਣ ਬਣਾ ਦੂੰਗੀ, ਇਹ ਤੇ ਸੋਨਾ ਸਾਂਭ ਕੇ ਬਹਿ ਜੂਗੀ, ਭਾਵੇਂ ਮੈਨੂੰ ਇੱਕ ਚੱਕਰ ਲਾਉਣਾ ਨਾ ਪਵੇ।
ਨਹੀਂ ਪਰ ਤੂੰ ਚੱਲ ਜੀ, ਮੈਂ ਨਹੀਂ ਜਾਣਾ, ਮੈਨੂੰ ਝੱਲੇ ਵੀ ਡਰ ਜਿਹਾ ਲੱਗਦਾ ਉਹਦੇ ਤੋਂ।
ਜਾ ਗਾ ਤੇ ਤੇਰਾ ਵੀ ਕੱਖ ਹਾਲ ਨੀ।
ਪੰਜ ਸੌ ਰੁਪਈਆ ਦੇ ਨਾਲੇ ਮੈਨੂੰ ਸ਼ਾਮਾਂ ਤੱਕ, ਤੈਨੂੰ ਮੈਂ ਦੱਸਤਾ ਹੀ ਉਹ।
ਸ਼ਾਮਾਂ ਤੱਕ ਮੇਰੇ ਹੱਥ 'ਚ ਆ ਲੈਂਦੇ ਕਿਤੇ, ਫਿਰ ਹੀ ਦਊਂਗੀ।
ਮੈਂ ਨਵੇਂ ਹੈੱਡਫੋਨ ਲੈ ਕੇ ਆਉਣੇ, ਮੇਰੇ ਖਰਾਬ ਹੋ ਗਏ।
ਪੰਜ ਸੌ ਦੇ।
ਚਾਰ ਸੌ ਕੁਛ ਦੇ ਆ।
ਹੂੰ, ਜਦੋਂ ਹੋਣਗੇ ਉਦੋਂ ਦਊਂਗੀ।
ਚੰਗਾ।
ਮੰਮੀ ਚਾਹ ਬਣਾਉਣ ਚਲ ਗਏ ਸੀ?
ਆਹੋ ਗਈ ਚਾਹ ਬਣਾਉਣ। ਟੂੰਬਾਂ ਫੜਾ ਮੇਰੀਆਂ ਟੂੰਬਾਂ ਚੀਜ਼ਾਂ
ਹਾਏ ਹਾਏ, ਕਿਹੜੀਆਂ ਟੂੰਬਾਂ?
ਜਿਹੜੀਆਂ ਉੱਥੋਂ ਕੱਢੀਆਂ ਵਾ, ਚਾਬੀ ਵਿੱਚੇ ਰਹਿ ਗਈ। ਤੂੰ ਮੇਰੇ ਨਾਲ ਹੇਰੀਆਂ ਫੇਰੀਆਂ ਨਾ ਖੇਡ, ਫੜਾ ਦੇ ਬੰਦੀ ਬਣ ਕੇ।
ਉਹ ਮੰਮੀ ਮੈਂ ਤੇਰੀਆਂ ਟੂੰਬਾਂ ਕਰਨੀਆਂ ਨਾ ਮੈਨੂੰ ਪਤਾ ਕਿਹੜੀਆਂ ਤੇਰੀਆਂ ਟੂੰਬਾਂ ਕਿੱਥੇ ਤੂੰ ਰੱਖੀਆਂ। ਮੇਰੇ ਇਹੋ ਜਿਹੇ ਚ ਹੈ ਨਹੀਂ ਮੇਰੇ ਚ ਹੇਰਾ ਫੇਰੀਆਂ ਤੇਰੀ।
ਇਹਦੇ ਨਾਲ ਦੀ ਚਾਬੀ ਇੱਕ ਤੇਰੇ ਕੋਲ ਵਾ।
ਲੈ
ਆਵੇ ਉਹ ਵਿੱਚ ਰਹਿ ਗਈ ਉਦੋਂ ਤੇ ਆ ਦੋਵੇਂ ਹੀ ਆ ਚਾਬੀਆਂ।
ਨਹੀਂ ਮੰਮੀ, ਜਿੰਦਾ ਤੂੰ ਐਡਾ ਲਾਇਆ ਛਤਰ ਜਿੱਡਾ ਤੇ ਚਾਬੀ ਤੂੰ ਮੈਨੂੰ ਕਿਹੜੇ ਵੇਲੇ ਦੇਤੀ ਆ? ਹੱਦ ਹੋਈ ਤੇ।
ਚਾਬੀ ਤਾਂ ਖਸਮਣੀਆਂ ਵਿੱਚੇ ਰਹਿ ਗਈ ਮੇਰੇ ਕੋਲ।
ਤੇ ਫਿਰ ਮੈਨੂੰ ਨੀ ਆ ਤੇਰੀ ਧੀ ਵਾਲੀਆਂ ਹੇਰਾ ਫੇਰੀਆਂ ਆਉਂਦੀਆਂ ਵੀ ਮਾਂ ਪਈ ਏ ਤੇ ਛਾਪਾਂ ਖਿੱਚ ਲੈ। ਇਹ ਉਹਨਾਂ ਦੇ ਚਾਲ ਚੱਲਣੀਆਂ ਦੋਵਾਂ ਮਾਂ ਪੁੱਤਾਂ ਦੇ।
ਉਹ ਤੇ ਉਹਨੇ ਲਾਈ ਮੇਰੇ ਹੱਥੋਂ ਵੀ ਚੱਲ ਕਿਤੇ ਗਵਾਚ ਨਾ ਜਾਵੇ, ਤੇ ਤੂੰ ਉਹਦਾ ਟਰੰਕ ਚੋਂ ਕੱਢ ਲਗਾ ਵਾ।
ਆ ਮੰਮੀ ਚੁੱਪ ਕਰ ਜਾ, ਰਹਿ ਕੇ ਚਾਰ ਦਿਨ ਉਥੇ ਕੁੜੀ ਕੋ ਤੇ ਆਣ ਕੇ ਇਲਜ਼ਾਮ ਤੂੰ ਮੇਰੇ ਤੇ ਲਾਤਾ ਵਾ ਵੀ ਸੋਨਾ ਕੱਢ ਲਿਆ। ਮੈਂ ਸੋਨਾ ਤੇਰਾ ਫੂਕਣਾ ਵਾ?
ਐ ਨੀ ਵੀ ਟੂੰਬਾਂ ਫੜਾ ਦੇ ਭਲੇ ਮਾਨਸਾਂ ਨੂੰ, ਐਵੇਂ ਤਾਂ ਤਾਂ ਗੱਲ ਨਾ ਚੜਾਈ ਹੁਣ।
ਆ ਮੰਮੀ ਜਦੋਂ ਮੇਰੇ ਕੋਲ ਹੈ ਹੀ ਨਹੀਂ ਤੇ ਮੈਂ ਕਿੱਥੋਂ ਦੇ ਦਾਂ? ਆ ਤੈਨੂੰ ਕੁੜੀ ਨੇ ਸਿਖਾਲ ਚੁੱਕ ਚੁਕਾ ਕੇ ਘੱਲਤਾ ਤੈਨੂੰ।
ਕੁੜੀ ਵੱਲ ਨਾ ਜਾ, ਮਾਰ ਕੇ ਨਾ ਚਪੇੜ ਤੇ ਬੱਤੀ ਦਾ ਬੱਤੀ ਦੰਦ ਬਾਹਰ ਲਾਉਂ ਤੇਰੇ।
ਅੱਛਾ ਲਾ ਕੇ ਦੱਸ, ਜਦੋਂ ਮੈਂ ਟੂੰਬਾਂ ਕੱਢੀਆਂ ਹੀ ਨਹੀਂ ਆ, ਉਹਨੇ ਤੈਨੂੰ ਸਿਖਾ ਲਿਆ ਹੋਣਾ ਤੇ ਆਣ ਕੇ ਮੇਰੇ ਦੁਆਲੇ ਹੋ ਗਈ ਆ।
ਉਹਨੇ ਕੀ ਸਿਖਾ ਲੈਣਾ ਵਾ?
ਹਾਂ ਆਈ ਤੇ ਤੂੰ ਐਸੇ ਮਾਰਤੇ ਹੋਣੀ ਦੋਤੇ ਨਾ ਵੀ ਮੈਂ ਉੱਥੋਂ ਚੀਜ਼ਾਂ ਲੈਣ ਮੈਂ
ਚਾਬੀ ਫੜਾ ਚਾਬੀ ਨਾਲੇ ਤੇ ਮੈਨੂੰ ਕੱਢ ਕੇ ਦੇ ਜਿੱਥੇ ਰੱਖੀਆਂ।
ਮੈਂ ਲਈਆਂ ਹੀ ਨਹੀਂ ਤੇ ਮੈਂ ਤੈਨੂੰ ਕਿੱਦਾਂ ਦੇ ਦਾਂ?
ਚਾਬੀ ਇਹਦੇ ਨਾਲ ਦੀ ਤੇਰੇ ਕੋਲ ਆ।
ਚਾਬੀ ਤੇ ਚੌਵੀ ਘੰਟੇ ਤੂੰ ਨਾਲੇ ਨਾਲ ਬੰਨ ਛੱਡਦੀ ਆ, ਵਸਾ ਤੂੰ ਇੱਕ ਮਿੰਟ ਨਹੀਂ ਖਾਂਦੀ।
ਇਹ ਦੋ ਸੀ ਤੇ ਇੱਕ ਕਿੱਦਾਂ ਰਹਿ ਗਈ ਫਿਰ? ਇੱਕ ਤਾਂ ਵਿੱਚੇ ਅੰਤਰੀ ਰਹਿ ਗਈ, ਅਹ ਮੈਨੂੰ ਪਤਾ ਨਹੀਂ ਲੱਗਾ।
ਹੂੰ। ਕਿਉਂ ਭੱਜੀ ਇੱਥੋਂ? ਮੇਰੇ 'ਚ ਕੋਈ ਭੂਤ ਆ ਗਿਆ ਸੀ? ਉਥੋਂ ਡਰਦੀ ਅੰਦਰ ਨੂੰ ਬਾਹਰ ਨੂੰ ਭੱਜੀ ਹਾਂ। ਮੈਂ ਤਾਂ ਚਾਬੀ ਆਣ ਕੇ ਫੜਾਈ ਆ ਵੀ ਮਾਤਾ ਆਪਣੀ ਅਮਾਨਤ ਸਾਂਭ। ਮੈਂ
ਇੱਥੇ ਤਾਂ ਬਥੇਰਾ ਨਖਰੇ ਕਰ ਕਰ ਦੱਸਣ ਡਈ ਜਾਣਾ ਸੀ ਆਪਾਂ।
ਕੀ ਨਖਰੇ ਦੱਸੇ ਮੈਂ? ਮੈਨੂੰ ਹੁਣ ਨੀ ਕੋ ਹੋਇਆ। ਸਵੇਰ ਕਦੋਂ ਦਾ ਦਿਨ ਚੜਿਆ ਤੇ ਸ਼ਾਮਾਂ ਪੈ ਚੱਲੀਆਂ ਵਾਂ।
ਤੂੰ ਵੀ ਕੱਢਣ ਦੇ ਚਾਲ ਬਣਾਈ ਹੋਣੀ ਨਾ ਫਿਰ, ਜੇ ਤੇਰੇ ਧਿਆਨ ਨਹੀਂ ਕੋਹ ਤੇ।
ਹਾਂ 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 ਹਾਂ
ਮੇਰੀ ਧੀ ਨੂੰ ਕੱਢ ਕੇ ਤੂੰ ਵਾਹਵਾ ਖੁਸ਼ ਹੋ ਗਈ ਹੁਣ।
ਤੇ ਸੱਦ ਲਾ ਧੀ ਨੂੰ।
ਕੱਢ ਕੇ ਸਾਨੂੰ ਤਾਂ ਮਗਰੋਂ ਤੂੰ ਮੇਰਾ ਸਾਰਾ ਸਮਾਨ ਕੱਢ ਕੇ ਬਹਿ ਗਈ ਆ।
ਉਹਨੇ ਚਾਰ ਦਿਨ ਹੀ ਟਿਕਣਾ ਵਾ, ਉਹ ਨਾ ਉੱਥੇ ਟਿਕੇ ਜਿਨ੍ਹਾਂ ਨੇ ਇੱਥੇ ਛਲੱਬੀਆਂ ਮਿਲਦੀਆਂ ਪਕਾ ਪਕਾ ਦਿੰਨੀ, ਉਹ ਉੱਥੇ ਉੱਥੇ ਟਾਈਮ ਕੱਢਣ ਵਾਲੇ ਨਹੀਂ ਆ।
ਨਹੀਂ ਹੁਣ ਦੇਣੀਆਂ ਕਿ ਮੈਂ ਸੱਦਾਂ ਫਿਰ ਦੋ ਬੰਦੇ?
ਤੇ ਭਾਵੇਂ ਦਸ ਸੱਦ ਲਾ, ਜਦੋਂ ਮੇਰੇ ਕੋਲ ਹੈ ਹੀ ਨਹੀਂ ਤੇ ਮੈਂ ਕਿੱਥੋਂ ਦੇ ਦਾਂ? ਹੈਂ
ਜੋਬਨ ਕਿੱਥੇ? ਮੈਂ ਉਹਨੂੰ ਪੁੱਛਾਂ ਪਹਿਲਾਂ।
ਜੋਬਨ ਵੀ ਇੱਥੇ ਹੀ ਆ, ਪੁੱਛ ਲਾ।
ਮਾਰ ਆਵਾਜ਼ ਵੇ ਜੋਬਨ।
ਜੋਬਨ ਨੂੰ ਆਵਾਜ਼ ਮਾਰਾਂ, ਹੱਦ ਹੋਈ ਆ। ਆਂਦੇ ਹੁੰਦੇ ਆ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਉੱਥੋਂ ਫਿਰ ਤੁਰ ਕੇ ਆ ਗਈ ਆ, ਆਣ ਮੇਰੇ ਤੇ ਦੁਆਲੇ ਹੋ ਗਈ ਵੀ ਤੂੰ ਮੇਰੇ ਟੂੰਬਾ।
ਨੀ ਮੈਨੂੰ ਫੜਾ ਦੇ, ਨੀ ਮੈਨੂੰ ਫੜਾ ਦੇ, ਨਾ ਸਤਾ ਮੈਨੂੰ।
ਕੀ ਹੀ ਕੀ ਹੀ ਤੇਰਾ ਸੋਨਾ?
ਉਹਦੇ ਵਿੱਚ ਤਿੰਨ ਸਾਪਾਂ ਚੈਨੀ।
ਤੇ ਫਿਰ ਉਹ ਕੁੜੀ ਲੈ ਗਈ ਆ। ਜਦੋਂ ਤੂੰ ਬਿਮਾਰ ਪਈ ਸੀ ਨਾ, ਅਗਲਿਆਂ ਨੇ ਟਰੰਕ ਫੋਲੇ, ਲੰਬਾਰੀਆਂ ਫੋਲੀਆਂ, ਅਗਲੇ ਤੇ ਇੱਥੇ ਪਾਊਡਰ ਤੱਕ ਕੱਢ ਕੇ।
ਚਾਬੀ ਤਾਂ ਮੇਰੇ ਕੋਲ ਹੀ, ਤੂੰ ਉਹਨੇ ਕਿੱਦਾਂ ਫੋਲ ਲੈਣੀ?
ਉਹਨਾਂ ਨੂੰ ਤੂੰ ਦੱਸਿਆ ਹੋਊਗਾ ਟਿਕਾਣੇ। ਆ ਗਿਆ ਜੋਬਨ, ਕਰ ਲੈ ਗੱਲ ਜੋਬਨ ਨਾਲ ਵੀ। ਆ ਜੋਬਨ ਵੇਖ ਲੈ ਮੰਮੀ ਦੇ ਕੰਮ।
ਜੋਬਨ ਇੱਧਰ ਆ, ਇਹਨੂੰ ਆ ਵੀ ਮੇਰੀਆਂ
ਹਾਂ
ਕੀ ਰੌਲਾ ਪਾਇਆ ਬਾਹਰ?
ਬੰਦਿਆਂ
ਲੋਕ ਹੱਸਣ ਡਏ ਵੀ ਦਈਆਂ ਲੜਨ ਫੇਰ।
ਉਹ ਟੂੰਬਾਂ ਮੇਰੀਆਂ ਫੜਾਓ, ਤੇਰੇ ਕੋਲ ਕਿਹਦੇ ਕੋਲ ਮੈਨੂੰ ਦੱਸ ਦੇ।
ਕਿਹੜੀਆਂ ਟੂੰਬਾਂ ਪਤਾ ਤੇ ਲੱਗੇ।
ਵੇ ਤੈਨੂੰ ਪਤਾ ਨੀ ਤਿੰਨ ਸਾਪਾਂ ਤੇ ਇੱਕ ਚੈਨੀ ਆ।
ਤੇ ਸੁਣ ਲੈ ਇਹਦੀ ਗੱਲ, ਕੁੜੀ ਕੋ ਗਈ, ਕੁੜੀ ਨੂੰ ਦੇ ਆਈ ਤੇ ਆਣ ਕੇ ਨਾਂ ਲਾਤਾ ਮੇਰਾ, ਅਹੇ ਮੇਰੀਆਂ ਚੀਜ਼ਾਂ ਕੱਢ ਲਈਆਂ ਵਾ। ਮੰਮੀ ਅਸੀਂ ਦੋਵੇਂ ਜੀ ਆਪਣੀ ਚੰਗੀ ਰੋਟੀ ਖਾਣ ਡੇ, ਅਸੀਂ ਤੇਰੀਆਂ ਟੂੰਬਾਂ ਚੱਟਣੀਆਂ ਸੀ।
ਵੇ ਚਾਬੀ ਰਹਿ ਗਈ ਟਰੰਕ 'ਚ ਹੀ।
ਜੇ ਲੜਦੀਆਂ ਹੁੰਦੀਆਂ ਨਾ, ਚੁੱਪ ਕਰਕੇ ਅੰਦਰ ਬਹਿ ਕੇ ਲੜਿਆ ਕਰੋ।
ਤੇ
ਉਹ ਬਾਹਰ ਲੋਕ ਬੈਠੇ ਦੰਦ ਕੱਢਣ ਡਏ ਆ,
ਜਾਂ ਮੈਂ ਨੀ ਲੜਦੀ, ਇਹਨੂੰ ਸਮਝਾ ਵੀ ਮੇਰੇ ਕੋਲ ਫੜਾ ਟੂੰਬਾਂ।
ਵੇ ਭਰਾਵਾ ਆ ਮੇਰੀ ਗੱਲ ਸੁਣ, ਆ ਚਾਰ ਦਿਨ ਸੌਖੇ ਲੰਘ ਗਏ ਜਿੰਨਾ ਦਿਨ ਉੱਥੇ ਗਈ ਰਹੀ ਆ, ਆ ਗਈ ਆ ਇੱਕ ਨੇਰੀ ਘੱਲੀ ਤੇ ਦੂਜੀ ਫੇਰ ਤਿਆਰ ਆਣ ਕੇ ਸਾਡੇ ਉੱਤੇ ਚੜ ਗਈ ਤੇ ਫਿਰ ਮੇਰਾ ਕਿਉਂ ਨਾਂ ਲਾਉਣ ਡਈ ਆ?
ਉੱਚੀ ਉੱਚੀ ਚੀਕਾਂ ਮਾਰਦੀਆਂ ਨਹੀਂ। ਉਹਨੇ ਘਰੇ ਆਉਣਾ, ਕਿੱਥੇ ਜਾਣਾ?
ਖਬਰਦਾਰ ਜੇ ਮੈਂ ਟੂੰਬਾਂ ਦਾ ਨਾਂ ਲਾਇਆ, ਕੁੜੀ ਤੇਰੀ ਲੈ ਗਈ ਹੋਣੀ ਤੇ ਜਾਂ ਇੱਧਰ ਵੇਖ, ਜਦੋਂ ਬਿਮਾਰ ਪਈ ਹੈ ਨਾ, ਅਗਲੇ ਨੇ ਬੈੱਡ ਸ਼ੀਟਾਂ ਨਵੀਆਂ ਨੀ, ਪਾਊਡਰ, ਪਤਾ ਨੀ ਚਾਰ ਦੇ ਡੱਬੇ ਕੀ ਕੁਛ ਪਾ ਲਿਆ ਸੀ ਕਿੱਟ 'ਚ, ਤੇ ਉਹ ਟੂੰਬਾਂ ਛੱਡਣ ਵਾਲੀ।
ਟੂੰਬਾ ਤੁਹਾਡੇ ਕੋਲ ਸਾਰੀਆਂ ਕੁ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਉਹ ਚਾਰ ਉਹਨੇ ਟਰੰਕ ਚੋਂ ਕੱਢਿਆ ਸੀ, ਚਾਰ ਤੇ ਇੱਥੇ ਪਿਆ ਸੀ।
ਆਹੋ ਤੇ ਕ- ਚਾਦਰ ਕਿੱਥੋਂ ਕੱਢੀ? ਤੇਰੇ ਟਰੰਕ 'ਚ ਹੀ ਚਾਦਰਾਂ ਦੀ ਮੰਮੀ ਨੇ ਲੈ ਕੇ ਰੱਖੀ, ਫਿਰ ਉਹ ਸੋਨਾ ਲੈ ਗਈ, ਉਹ ਉਹਦੇ ਨਾਲ ਗੱਲ ਕਰ ਲਾ, ਅਸੀਂ ਨੀ ਤੇਰਾ ਸੋਨਾ ਲਿਆ ਤੇ ਨਾ ਸਾਨੂੰ ਕਹਿਣ ਦੀ ਲੋੜ ਆ।
ਦਵਿੰਦਰ
ਆਹੋ ਇੰਨਾ ਚਿਰ ਹੋ ਗਿਆ ਉਦੋਂ ਦਾ ਨੀ
ਓਏ,
ਮੇਰੀ ਗੱਲ ਸੁਣ ਲੈ ਜੋਬਨ,
ਤੇਰਾ ਸੋਨਾ।
ਕੁੜੀ ਦਾ ਨਾਂ ਲਾਉਣ ਦੀ ਕੋਈ ਲੋੜ ਨਹੀਂ।
ਇਹ ਘੜੀ ਮੁੜੀ ਕੁੜੀ ਵੱਲ ਜਾਂਦੀ ਓ।
ਤੇ ਫਿਰ ਹਾਏ ਕੁੜੀ ਦਾ ਨਾ ਨਾਂ ਲਾਓ, ਮੇਰੀਆਂ ਰੰਗਾਂ ਫੜ ਲਓ ਦੋਵੇਂ ਮਾਂ ਪੁੱਤ ਵੀ ਮੈਂ ਸੋਨਾ ਕੱਢਿਆ ਵਾ।
ਮੇਰੀ ਧੀ ਏਦਾਂ ਕਰ ਸਕਦੀ ਆ? ਉਹਨੇ ਜਿਹੜੀ ਮੇਰੇ ਹੱਥੋਂ ਸਾਪ ਲਾਈ ਉਹਦੇ ਕੋਲ ਅਜੇ ਵੀ ਆ।
ਹਾਏ ਤੇ ਫਿਰ ਲਿਆਂਦੀ ਨੀ,
ਹੈਂ, ਉਹ ਤੇ ਮੈਂ ਲਿਆ- ਤਿੰਨ ਸਾਪਾਂ ਤੇ ਚੈਨੀ ਦੇ ਵਿੱਚ ਰੱਖੀ ਸੀ।
ਅੱਗ ਲੱਗੇ ਤੇਰੀ ਚੈਨ ਦੇ ਵਿੱਚ ਛਾਪਾਂ ਨੂੰ। ਮੈਂ ਇੰਨਾ ਚਿਰ ਹੋ ਗਿਆ ਸਾਡੇ ਘਰ ਚ ਜੋ।
ਮੇਰੇ ਕੋ ਖਾ ਨਾ ਲਈ, ਤੇਰਾ ਕੂਲਰ ਤਾਂ ਹੁਣ ਤੱਕ ਨਹੀਂ ਆਇਆ।
ਹਾਏ ਵੇਖ ਲਾ, ਆ ਇਹੋ ਕੁਛ ਚਾਹੁੰਦੀ ਹੈ ਨਾ,
ਹਾਂ,
ਹਾਏ ਜੋਬਨਾ ਲੈ ਦੇ, ਮੈਂ ਮਰ ਜਾਣਾ, ਇਹਨੇ ਸਾਰੀਆਂ ਚੀਜ਼ਾਂ ਕੱਢ ਲਈਆਂ ਮੇਰੀਆਂ।
ਆ ਏਦਾਂ ਬਸ ਆਹੋ ਕੋਈ ਲੈ ਜਾ ਚਾਬੀਆਂ ਲੈ,
ਇਹ ਤੁਹਾਨੂੰ ਪਤਾ ਨੌ ਸੱਸ ਨੂੰ ਚਾਬੀਆਂ ਤੁਹਾਡੇ ਕੋਲ ਹੁੰਦੀਆਂ, ਮੈਨੂੰ ਤਾਂ ਪਤਾ ਨਹੀਂ ਟੂੰਬਾਂ ਦਾ,
ਮੈਨੂੰ ਨੀ ਚਾਬੀਆਂ ਫੜਾਉਂਦੀ।
ਆ ਲੈ ਆ ਵੀ ਲੱਲਾ, ਆ ਵੀ ਲੱਲਾ, ਹੁਣ ਉਹਦੇ ਵਿੱਚ ਕੀ ਆ ਵੀ ਲੱਲਾ ਚਾਬੀਆਂ।
ਨਾ ਮੈਨੂੰ ਪਤਾ ਵੀ ਕਿਹੜੀ ਛਾਪ ਆ ਕੀ ਆ।
ਹਾਂ ਮੰਮੀ ਨਾ ਮੈਂ ਕੋ ਸੋਨਾ ਕੱਢਿਆ ਤੇ ਨਾ ਮੇਰਾ ਨਾਂ ਲਾ, ਕੁੜੀ ਆਪਣੀ ਨੂੰ ਬੇਸ਼ੱਕ ਫੋਨ ਕਰ ਲਾ, ਇਹ ਉਹ ਤੇਰਾਂ ਤਾਲੀ ਇਹੋ ਜਿਹੇ ਲੱਛਣ ਕਰਦੀ ਆ। ਧੋਈ ਆ, ਉਧਰੋਂ ਆਈ ਤੇ ਮੇਰਾ ਨਾਂ ਲਾਤਾ, ਉਧਰੋਂ ਆਈ ਤੇ ਮੇਰਾ ਨਾਂ ਲਾਤਾ, ਮੈਂ ਤੇਰਾ ਸੋਨਾ ਕੀ ਕਰਨਾ ਸੀ?
ਮਾਤਾ ਹੁਣ ਚਾਬੀਆਂ ਹੀ ਕੀ ਕਰਨੀਆਂ ਹੈ? ਮੇਰੀ ਗੱਲ ਸੁਣ, ਕਲੀਅਰ ਕਰ ਵੀ ਕਿੱਥੇ ਗਿਆ ਸਮਾਨ। ਮੈਂ ਪੁੱਛਿਆ ਉਹਨੂੰ ਵੀ।
ਮੈਂ ਕੀ ਕਰਾਂ, ਮੈਨੂੰ ਤੇ ਨਾ ਬਣਾਤਾ ਸ਼ੈਤਾਨ ਇਹਨੇ।
ਕਲੀਅਰ ਹੋ ਗਿਆ ਵਾ, ਉਹ ਚੜ ਗਿਆ ਉੱਥੇ। ਮੈਂ ਪੱਕਾ ਮੰਨ ਜਾਂ ਨਾ ਮੰਨ, ਇੱਥੇ ਤੂੰ ਤੇ ਇੱਥੇ ਮੈਂ।
ਕਿੱਥੇ ਚੜ ਗਿਆ ਨੀ?
ਕੁੜੀ ਕੋ
ਕੁੜੀ ਨੇ ਕਿਹੜੇ ਵੇਲੇ ਕੱਢ ਲਿਆ?
ਚੁੱਪ ਕਰ।
ਦੋਤਾ ਤੇ ਬੈਠਿਆਂ ਹੀ ਆਖੀ ਜਾਂਦਾ ਸੀ ਮੇਰੇ ਹਿੱਸੇ ਕੱਢ ਦੇ, ਨਾਨੀ ਮੇਰੀ ਆਂਦੀ ਸੀ ਪੈਲੀ ਤੈਨੂੰ ਦੇ ਦੇਣੀ, ਘਰ ਬਾਹਰ ਤੈਨੂੰ। ਜਿਨ੍ਹਾਂ ਨੂੰ ਤੂੰ ਹਿੱਸਿਆਂ ਤੱਕ ਦੱਸਿਆ ਵਾ ਉਹਨਾਂ ਤੇ ਆਪੇ ਹੱਥ ਫੇਰਨਾ। ਆਪ ਸਾਰੇ ਕੁਛ ਦੇ ਆਂਦੇ ਸੀ ਤੇ ਲੈ ਗਏ ਆ, ਲੈ ਗਏ ਆ, ਲੈ ਗਈ ਉਹ।
ਉਹ ਟੂੰਬਾਂ ਦੇ ਹਿੱਸੇ ਆਂਦੇ ਸੀ।
ਮੈਨੂੰ ਨੀ ਕਹਿਣ ਦੀ ਲੋੜ ਤੇ ਨਾ ਮੈਨੂੰ ਕਹਿਣਾ ਵਾ। ਆ
ਮੈਂ ਤੈਨੂੰ ਆਨੀ ਆ ਵੀ ਮੈਨੂੰ ਫੜਾ ਦੇ।
ਨਹੀਂ ਉਹ ਤੇ ਹੈ ਹੀ ਸ਼ਦਾਈ ਸੀ ਜਿਹਦੇ ਤੋਂ ਗੱਲਾਂ ਸੁਣਦੀ।
ਉਹ ਤੇ ਉਹਦਾ ਲੱਲੂ ਮਾਰੀ ਜਾਂਦਾ ਗੱਲਾਂ।
ਆਹੋ, ਉਹਦੀਆਂ ਗੱਲਾਂ ਕਾਹਦੀਆਂ ਸੁਣਦੀ ਤੂੰ?
ਮੈਨੂੰ ਨੀ ਪਤਾ, ਸਾਂਭ ਆਪਣੀ ਚਾਬੀ, ਮੈਂ ਕੀ ਕਰਨੀ ਆ, ਮੈਂ ਗੱਲ ਨਾ ਪਰੋਣੀ ਆ ਜਦੋਂ ਉਦੋਂ ਤੇ ਚੌਵੀ ਘੰਟੇ
ਉਹ ਤੇ
ਆ
ਨਾਲੇ ਨਾਲ।
ਨਿਆਣਾ ਵਾ, ਉਹ ਤੇ ਕਹਿੰਦਾ ਏਦਾਂ ਹੀ ਕਹੀ ਜਾਂਦਾ।
ਇੱਕ ਮੇਰੇ ਕੋ ਤੇ ਇੱਕ ਤੇਰੇ ਕੋ ਤੇ ਇੱਕ ਉਹ ਵੀ ਫੜਾ ਫੇ।
ਆ ਜੋਬਨ ਕਿਉਂ ਘਰ ਕਪੱਤ ਪਾਇਆ, ਆਂਢ ਗੁਆਂਢ ਵੇਂਦਾ ਉਹ ਤੇ ਕੀ ਆਂਦਾ ਉਹ?
ਹੁਣ ਹੁਣ ਵੇਂਦਾ ਮੈਂ ਉੱਥੋਂ ਬਾਹਰ ਬੈਠਾ, ਉਹਨੇ ਬੰਦੇ ਬੈਠਿਆ ਤੇ ਤੁਹਾਡੀ ਲੜਾਈ ਹੋਣ ਡਈ ਤੁਹਾਡੀ।
ਨਹੀਂ ਜੋਬਨ, ਇਹਨੂੰ ਆਹ ਜੜੀ ਇਹਦੇ ਨਾਲ ਦੀ ਚਾਬੀ ਮੈਨੂੰ ਫੜਾ,
ਤੇ ਫੇਰ ਇਹਨੂੰ ਸਮਝਾ ਮਾਂ ਨੂੰ।
ਮੈਂ ਤੈਨੂੰ ਸਮਝਾਵਾਂ ਕਿ ਉਹਨੂੰ ਸਮਝਾਵਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਚਾਬੀ ਫੜਾ।
ਨੀ ਚਾਬੀ ਮੇਰੇ ਕੋਲ ਕਿੱਥੇ ਆ? ਉਹ ਗੱਲ ਘੜੀ ਮੁੜੀ ਕਰੀ ਜਾਨੀ ਆ।
ਨੀ ਆ ਤੇ ਦ- ਦੋ ਚਾਬੀਆਂ ਸੀ ਤੇ ਇੱਕ ਕਿੱਥੇ ਆ ਫਿਰ? ਉਹ ਤੇ ਵਿੱਚੇ ਲੱਗੀ ਰਹਿ ਗਈ ਟਰੰਕ ਦੇ।
ਇੱਕ ਤੇਰੀ ਕੁੜੀ ਕੋ, ਇੱਕ ਤੇਰੀ ਧੀ ਕੋ ਤੇ ਇੱਕ ਤੇਰੇ ਕੋ। ਆਵੇ ਤੇਰੇ ਗਾੜੀ ਜੋੜੇ ਹੱਥ, ਮੇਰੇ ਨਾਲ ਤੇ ਕਰੀ ਨਾ ਨਾ ਕਲਾਮ। ਹੁਣ ਆ ਗਈ ਚਾ।
ਚਾਬੀਆਂ ਵਾਲਾ ਆਉਂਦਾ, ਜਿੱਥੇ ਤਾਲਾ ਲੱਗਾ ਨਾ, ਜਦੋਂ ਆਇਆ ਖੁਲਾ ਕੇ ਤੇ ਦੱਸੋ ਕਿੱਥੇ ਗਿਆ ਸੋਨਾ ਫਿਰ।
ਚੱਲ ਫੜ ਮੋਟਰਸਾਈਕਲ ਤੇ ਮੈਨੂੰ ਛੱਡ, ਮੈਂ ਨਹੀਂ ਇੱਥੇ ਰਹਿਣਾ, ਛੱਡ ਮੈਨੂੰ ਉੱਥੇ ਹੀ।
ਹਾਂ ਬਸ ਹੱਥ ਤੈਨੂੰ ਮੈਂ ਦੱਸਦੀ ਆ।
ਹਾਂ,
ਤੂੰ ਚੁੱਪ ਕਰ, ਦੱਸਦੀ ਤੂੰ ਮੈਨੂੰ। ਇੰਨੇ ਦਿਨਾਂ ਬਾਅਦ ਆਈ ਤੂੰ, ਹੁਣ ਫੇਰ ਤੂੰ ਦੱਸਦੀ।
ਇਹਨਾਂ ਨੇ ਮੇਰਾ ਜੀਣਾ ਹਰਾਮ ਕੀਤਾ ਨੇ, ਸਾਰਾ ਸੋਨਾ ਮੇਰਾ ਲੁਕਾ ਲਿਆ।
ਪਹਿਲਾਂ ਤੂੰ ਕੁੜੀ ਦੇ ਬਾਰੇ ਰਹੀ ਆ।
ਲੱਛਣ ਵੇ ਆ ਮਗਰਮੱਛ ਦੇ ਥਰੂ ਨਾ ਮੈਂ ਸੁਣਨੇ ਤੇ ਨਾ ਮੈਨੂੰ ਕੱਢ ਕੱਢ ਵਿਖਾ ਤੈਨੂੰ ਮੈਂ ਦੱਸਤਾ ਹੀ।
ਹਾਏ ਹਾਏ।
ਜਾ ਚੱਲ ਜਾ ਤੂੰ।
ਆਹੋ
ਇੱਥੇ ਬਹਿ ਵੇ, ਉਰੇ ਆ, ਇੱਥੇ ਬਹਿ
ਕਲੇਸ਼ ਚੰਗਾ ਨਹੀਂ ਹੁੰਦਾ ਘਰ 'ਚ। ਉਹ ਬਹਿ ਗਿਆ ਮੈਂ, ਦੱਸ
ਵੇ। ਇਹਨੂੰ ਪਤਿਆਸ਼ ਤੇ ਆ ਕੇ ਪੁੱਛ
ਕੀ ਪੁੱਛਾਂ
ਕਿੱਥੇ ਆ ਸੋਨਾ।
ਹੁਣ ਮੈਨੂੰ? ਉਹ ਆਂਦੀ ਤੇਰੇ ਕੋ ਆ, ਉਹ ਕੁੜੀ ਦਾ ਨਾਂ ਲਾਉਂਦੀ ਆ। ਹੁਣ ਮੈਂ ਦੱਸ, ਮੈਂ ਤੇ ਵਿੱਚ ਫਸ ਗਿਆ।
ਜੋ ਬਣਾਈ ਦੇ ਨਾਲ ਦੀਆਂ ਦੋ ਚਾਬੀਆਂ, ਇੱਕ ਟਰੰਕ 'ਚ ਲੱਗੀ ਰਹਿ ਗਈ ਵੇ। ਮੇਰੇ ਕੋਲ ਸ਼ਦੈਣ ਹੋ ਗਈ ਮੈਂ ਵੇ। ਇਹਦੇ ਕੋਈ ਨੀ ਸਾਰਾ ਕੁਛ, ਕੁੜੀ ਕੋ ਕਿੱਥੇ ਆ ਚਾਬੀ? ਤੇ ਇੱਥੇ ਰਹਿ ਗਈ।
ਚੱਲ ਪੁੱਛ ਲੈਣਾ ਇੱਕ ਵਾਰ, ਹੋਰ ਮੈਂ ਕੀ ਕਰ ਸਕਦਾ ਹੈਂ? ਆ ਕਪੱਤ ਨਾ ਕਰਿਆ ਕਰੋ ਲੜਾਈ ਜਿਹੜੀ
ਪੁੱਛ ਨਹੀਂ ਤੇ ਮੈਨੂੰ ਕਿੱਦਾਂ ਨਾ ਕਰਾਂ ਹੈਂ? ਦੋ ਲੱਖ ਦਾ ਮੇਰਾ ਸੋਨਾ ਜਿਹੜਾ ਇਹਨੇ ਗੁਪਤ ਕਰ ਲਿਆ। ਇਹਨੂੰ ਪੁੱਛ ਲੈ, ਜੇ ਤੇ ਮੇਰਾ ਸੋਨਾ ਦਿੰਦੀ ਠੀਕ ਆ, ਨਹੀਂ ਤੇ ਮੈਂ ਕੁੜੀ ਨੂੰ ਇੱਥੇ ਸੱਦਣ ਲੱਗੀ ਓ। ਜਿੰਨਾ ਚਿਰ ਮੇਰੀ ਇੱਥੇ ਕੁੜੀ ਰਹੀ ਓਨਾ ਚਿਰ ਮੈਂ ਸੌਖੀ, ਜਿੱਥੇ ਉਹ ਚੱਲ ਗਈ ਮੈਂ ਫੇਰ ਦੁੱਖਾਂ 'ਚ ਪੈ ਗਈ, ਮੈਨੂੰ ਟਿਕਣ ਨਹੀਂ ਦਿੰਦੀ ਏ।
ਮੇ ਉਹ ਮਾਤਾ ਮੇਰੀ ਗੱਲ ਸੁਣ, ਪ੍ਰਾਹੁਣਾ ਅੱਗੇ ਉਦਾਂ ਦਾ ਹੈ, ਜੇ ਉਹ ਗਈ ਆ ਤੇ ਟਿਕਣ ਦੇ ਉਹਨੂੰ, ਫੇਰ ਇੱਥੇ ਸੱਦ ਲੈਣਾ।
ਹੁਣ ਉਹਨੂੰ ਮੈਂ ਪੁੱਛੂ ਤੇ ਪ੍ਰਾਹੁਣਾ ਨਾ ਮੈਨੂੰ ਮੇਰੇ ਨਾਲ ਲੜੂਗਾ ਵੀ ਪਹਿਲਾਂ ਤੂੰ ਇੱਥੇ ਸੱਤ ਮਹੀਨੇ ਰਹਿ ਲਈ, ਹੁਣ ਸਾਡਾ ਸੋਨੇ ਦਾ ਨਾਂ ਲੈਣ ਡੈ ਪਿਆ, ਨਾਲੇ ਕੁੜੀ ਨੂੰ ਮਾਰੂ ਝੰਬੂਗਾ।
ਨਹੀਂ ਤੂੰ ਕੁੜੀਆਂ ਦੇ ਘਰ ਵਸਦੀਆਂ ਚੰਗੀਆਂ ਉੱਥੇ ਹੈ, ਤੂੰ ਕਹਿੰਦੀ ਫੇਰ ਸੱਦ ਲੈਣਾ। ਪੱਛੀ ਲੱਗੇ ਸੋਨੇ ਨੂੰ, ਮੈਂ ਪੁੱਛ ਲੈਣਾ ਹੋਰ ਇਹ ਕੀ ਕਰਦਾ।
ਉਹਨੇ ਮਾਂ ਪੁੱਤਾਂ ਨੂੰ ਝੰਮਣਾ ਹੀ ਓ, ਉਹਨੇ ਆਖਣਾ ਵਾਵਾ ਇਲਜ਼ਾਮ ਲਾ ਲਿਆ।
ਆਹ ਉਹ ਤੇ ਉਹ ਲੱਲੂ ਨੇ ਤੇ ਮਿੰਟੋ ਮਿੰਟ ਤੁਰ ਪੈਣਾ ਵੀ ਚੱਲ ਚੱਲਦੇ ਉੱਥੇ ਫੇਰ ਹੈ। ਮਹਾਂ ਗਈ ਆ ਆਪਣੇ ਘਰ ਸੁੱਖ ਲੈਣ ਦੇ ਉਹਨੂੰ।
ਜੋ ਮਨ ਮੰਨ ਨਾ ਮੰਨ, ਸੋਨਾ ਇਹਦੇ ਕੋਲ ਨਿਕਲਣਾ ਈ।
ਮੈਂ ਪੁੱਛ ਲੂੰਗਾ, ਕੋਈ ਨਹੀਂ।
ਇਹ ਸੋਨਾ ਤੇਰੇ ਕੋ, ਸੋਨਾ ਤੇਰੇ ਕੋ।
ਦਵਿੰਦਰ ਮੇਰੀ ਸੁਣ ਲੈ ਗੱਲ, ਚਾਬੀ ਇੱਕ ਤੇਰੇ ਕੋਲ ਹੁੰਦੀ ਸੀ, ਇੱਕ ਮਾਤਾ ਕੋਲ। ਜੇ ਤੇ ਤੇਰੇ ਕੋਲ ਸੋਨਾ ਹੈਗਾ ਕੱਢਿਆ ਵਾ ਤੇ ਦੱਸ ਦੇ, ਕਿਉਂ ਕਲੇਸ਼ ਪਾਉਣ ਡਈ ਘਰ 'ਚ?
ਮੇਰੇ ਕੋ ਨਹੀਂ ਹੈਗਾ ਸੋਨਾ ਤੇ ਨਾ ਮੈਂ ਕਿਸੇ ਦਾ ਸੋਨਾ ਕੱਢਿਆ ਵਾ, ਮੈਂ ਕੋ ਕੱਢਣਾ ਵਾ? ਆਹ ਮੈਂ ਕੰਨੀ ਬੜੇ ਸੋਹਣੇ ਪਾਏ, ਨੱਕ 'ਚ ਕੋਕਾ ਪਾਇਆ, ਹੱਥ 'ਚ ਆਪਣੀ ਛਾਪ ਪਾਈ ਆ।
ਨਹੀਂ ਤੇ ਕਿੱਥੇ ਗਿਆ ਸੋਨਾ ਫਿਰ?
ਮੈਨੂੰ ਨਹੀਂ ਪਤਾ। ਜੋ ਜਿਹੜੀ ਮੇਨ ਗੱਲ ਵਾ, ਇਹ ਜਦੋਂ ਇੱਥੋਂ ਗਏ ਆ ਨਾ, ਇਹ ਸਭ ਕੁਝ ਲੈ ਗਏ ਆ, ਇਹਨਾਂ ਦੀ ਰਲੀ ਭੁਗਤ ਵਾ।
ਚਾਬੀਆਂ ਤੁਹਾਡੇ ਕੋਲ ਹੁੰਦੀਆਂ ਨੌ ਸੱਸ ਕੋ।
ਉਹ ਦੋਤਾ ਛੱਡਣ ਆਇਆ, ਗੌਰਵ ਛੱਡਣ ਆਇਆ ਇੱਥੇ ਉਹਨੂੰ, ਤੇ ਉਹ ਆ, ਇੱਥੋਂ ਲੀੜਾ ਲੱਤਾ ਲੈਣ ਆਈ ਹੋਣੀ ਆ।
ਉਹ ਕਿਉਂ ਕਿਉਂ ਤੈਨੂੰ ਪੈ ਜਾਣੀ ਠੰਡ, ਉਹ ਫੇਰ ਆਉਣ ਲੱਗੇ ਈ। ਉਹ ਆਂਦੀ ਮੈਂ ਲੈ ਕੇ ਆਉਣਾ ਫੇਰ ਉਹਨਾਂ ਨੂੰ।
ਕੌਣ ਆਂਦੀ?
ਮਾਤਾ।
ਲਿਆਵੇ ਹੁਣ ਇੱਥੇ ਡੰਡੀਆਂ ਨਾ ਕਟਾਈਆਂ ਉਹਨਾਂ ਦੇ, ਮੇਰਾ ਨਾਮ ਵੀ ਦਵਿੰਦਰ ਨਹੀਂ ਆ।
ਹਾਂ, ਉਹਨਾਂ ਲੈ ਆਉਣਾ ਫਿਰ, ਕਲੀਅਰ ਤਾਂ ਹੋਊ ਸੋਨਾ ਗਿਆ ਕਿੱਥੇ ਆ।
ਹੱਦ ਹੋਈ ਇਹਨਾਂ ਵਾਲੀ। ਮੈਂ ਸੋਨਾ ਤੇ ਜਦੋਂ ਮੈਂ ਰੱਖਿਆ ਨੀ
ਜੇ ਤੇਰੇ ਕੋ ਨਿਕਲਿਆ ਤੇ ਤੂੰ ਨਹੀਂ ਬਚਣਾ, ਇਹ ਚੇਤਾ ਰੱਖੀ ਮੇਰੀ ਗੱਲ ਦਾ।
ਮੈਂ ਪੰਜਾਬੀ ਦੱਸਤੀ ਮੈਂ ਗੱਲ, ਠੀਕ ਆ?
ਕਿਉਂ ਮੈਂ ਕਿਉਂ ਨਹੀਂ ਬਚਣਾ ਜਦੋਂ ਮੈਂ ਕੱਢਿਆ ਹੀ ਨਹੀਂ ਆ?
ਕਿਸੇ ਕੋ ਤਾਂ ਪਤਾ ਉਹ ਸੋਨਾ ਗਿਆ ਕਿੱਥੇ ਆ।
ਇਹ
ਉਹ ਬਾਹਰ ਮੇਲਾ ਲੱਗਾ ਤੇ ਲੋਕ ਹੱਸਦੇ ਆ। ਸੋਨਾ ਸੋਨਾ, ਮੈਂ ਟਰੰਕ ਜਿਹਾ ਤੋੜ ਦੇਣਾ ਜਿੰਦੇ ਜਿੰਦੇ ਜੇ ਵੇਖੀ।
ਮੇਲਾ ਤੇ ਮੇਲਾ ਤੇਰੀ ਮਾਂ ਨੇ ਲਾਇਆ, ਮੈਂ ਨਹੀਂ ਲਾਇਆ।
ਤੂੰ ਹੀ ਤੇ ਲਾਇਆ ਨਾ ਨੌ ਸੱਸ, ਤੂੰ ਹੀ ਲੜਨੀਆਂ।
ਮੇਰੇ ਲਾਗੋਂ ਚੱਲ ਜਾ, ਤੈਨੂੰ ਮੈਂ ਦੱਸਤਾ ਹੀ, ਮੇਰੇ ਕੋਲ ਸੋਨਾ ਹੈ ਨਹੀਂ।
ਤੂੰ ਇੱਥੋਂ ਨਿਕਲ।
ਤੇ ਮੈਂ ਕੋ ਨਿਕਲਾਂ?
ਹਾਂ,
ਮੇਰੇ ਸਹੁਰੇ, ਮੈਂ ਇੱਥੇ ਰਹਿਣਾ।
ਸਹੁਰੇ ਤੇਰੇ ਹੁਣ ਉਹ ਆ ਜਾਂਦੇ ਫੇ, ਕੋਈ ਨਹੀਂ ਮੈਂ ਕਹਿਣਾ ਆ ਜਾਓ, ਠੰਡ ਪੈ ਜਾਣੀ ਤੈਨੂੰ।
ਆਹੋ। ਆਉਣ ਸਹੀ, ਤਰੀਕਾ ਮੇਰੇ ਕੋਲ ਵੀ ਹੈਗਾ। ਇਹੋ ਡੰਡੀਆਂ ਨਾ ਕਟਾਈਆਂ ਇਹਨਾਂ ਦੀਆਂ ਤੇ ਮੇਰਾ ਨਾਂ ਵੀ ਦਵਿੰਦਰ ਨਹੀਂ ਆ। ਗੱਲਾਂ ਕਰਦਾ ਮਹਾਕ ਜੇ।